ਕੱਲ ਪਰਸੋ ਦੀਆਂ মিডিਆ ਦੇ ਵਿੱਚ ਬੜੀਆਂ-ਬੜੀਆਂ ਚਰਚਾਵਾਂ ਚੱਲ ਰਹੀਆਂ ਨੇ ਕਿ ਅੰਕੇ ਜਿਹੜੀ ਖਡੂਰ ਸਾਹਿਬ ਦੀ ਲੋਕ ਸਭਾ ਜਿਹੜੀ ਆਪਣੀ ਸੀਟ ਹੈ ਉਹ ਸੀਟ ਦੇ ਉੱਪਰੋਂ ਕਿ ਭਾਈ ਜਿਹੜਾ ਅੰਮਰਤਪਾਲ ਨੌਜਵਾਨ ਸਾਡੇ ਉਹ ਚੋਣ ਲੜ ਰਹੇ ਨੇਗੇ ਇਹ মিডিਆ ਦੇ ਵਿੱਚ ਬੜੀਆਂ-ਬੜੀਆਂ ਚਰਚਾਵਾਂ ਚੱਲੀ ਜਾਂਦੀਆਂ ਨੇ। ਦੇਖੋ ਗੱਲ ਇਹ ਉਹ ਵੀ ਚੋਣ ਲੜਦਾ ਹਰ ਇੱਕ ਨੂੰ ਅਧਿਕਾਰ ਹੈ, ਹਰ ਇੱਕ ਨੂੰ ਫਰਜ਼ ਹੈ ਪਰ ਮੈਂ ਇਹ ਗੱਲ ਸਾਡੇ ਲੋਕਾਂ ਨੂੰ ਕਹਿਣਾ ਚਾਹਣਾ ਸਾਡੇ ਪੰਜਾਬ ਦੇ ਵੋਟਰਾਂ ਨੂੰ ਸਾਡੇ ਲੋਕਾਂ ਨੂੰ ਕਹਿਣਾ ਚਾਹਣਾ ਹੈ। ਵੀ ਜੇਕਰ ਇਹ ਸਿਸਟਮ ਨੂੰ ਸੁਧਾਰਨਾ ਹੈ ਜੇਕਰ ਚਾਹੁੰਦੇ ਆ ਕਿ ਜਿਹੜੀ ਸਾਡੀ ਪੰਜਾਬ ਦੀ ਰਾਜਨੀਤੀ ਦਾ ਸਿਸਟਮ ਬਦਲੇ ਉਹਨਾਂ ਨੂੰ ਨਵੇਂ ਲੋਕਾਂ ਨੂੰ ਚੰਗੇ ਲੋਕਾਂ ਨੂੰ ਮੌਕਾ ਦੇਣਾ ਚਾਹੀਦਾ ਹੈ ਕਿਉਂਕਿ ਅਸੀਂ ਜਿਨ੍ਹਾਂ ਨੂੰ ਅਸੀਂ ਲੰਮੇ ਸਮੇਂ ਤੋਂ ਦੇਖ ਲਿਆ ਵਾਰਤ ਬਾਤ ਕੇ ਜਿਨ੍ਹਾਂ ਨੂੰ ਅਸੀਂ ਦੇਖ ਲਿਆ ਕਿ ਕਿਹਨੇ ਕਿਸੇ ਨੇ ਸਾਡੇ ਪੰਜਾਬ ਦੀ ਗੱਲ ਨਹੀਂ ਕਰੀ ਕਿਸੇ ਨੇ ਸਾਡੇ ਪਾਣੀ ਦੀ ਗੱਲ ਨਹੀਂ ਕਰੀ ਨੌਜਵਾਨੇ ਨਸ਼ੇ ਦੇ ਵਿੱਚ ਮਰ ਰਹੀ ਹੈ ਉਹਦੀ ਕੋਈ ਨੌਜਵਾਨਾਂ ਨੂੰ ਨਸ਼ੇ ਦੇ ਵਿੱਚੋਂ ਕੱਢਣ ਦੀ ਗੱਲ ਨਹੀਂ ਕਰੀ ਪਰਵਾਸ ਦੀ ਪੰਜਾਬ ਦੀ ਕਿੱਡੀ ਵੱਡੀ ਸਮੱਸਿਆ ਹੈ ਪੰਜਾਬੀ ਬੋਲ ਦੇ ਇਲਾਕੇ ਚੰਡੀਗੜ੍ਹ ਸਾਡਾ ਇਹ بڑے بڑے ਜਿਹੜੇ ਸਾਡੇ ਮਾਸਟਰ ਨੇ ਪੰਜਾਬ ਦੇ ਜਿੰਨਾ ਮਾਸਟਰ ਜਿੰਨਾ ਤੇ ਮਸਲਿਆਂ ਦੇ ਉੱਪਰ ਕਿਸੇ ਨੇ ਉਹਨਾਂ ਨੇ ਰਾਜਨੀਤਿਕ ਕਿ ਲਿਟਰਾਂ ਨੇ ਗੱਲ ਕੀਤੀ ਨਹੀਂ ਇਸ ਕਰਕੇ ਮੈਂ ਕੋਈ ਗੱਲ ਕਹਿਣਾ ਛੋਣਾ ਵੀ ਜਿੰਨੇ ਵੀ ਇਸ ਵਾਰੀ ਨਵੇਂ ਬੰਦੇ ਜਿਹੜੇ ਆਜ਼ਾਦ ਚੋਣ ਲੜ ਰਹੇ ਨੇ ਜਿਹੜੇ ਆਜ਼ਾਦ ਚੋਣ ਲੜ ਰਹੇ ਨੇ ਸਾਨੂੰ ਉਹਨਾਂ ਦਾ ਸਾਥ ਦੇਣਾ ਚਾਹੀਦਾ ਹੈ ਖਾਸ ਕਰਕੇ ਜਿਹੜੇ ਵੀ ਨੌਜਵਾਨ ਚੰਗੀ ਸਿੱਖ ਰਾਜਨੀਤੀ ਕਰਦੇ ਨੇਗੇ ਉਹਨਾਂ ਦਾ ਖਾਸ ਕਰਕੇ ਸਾਨੂੰ ਸਾਥ ਦੇਣਾ ਚਾਹੀਦਾ ਕਿਉਂਕਿ ਤੁਸੀਂ ਦੇਖੋ ਵੀ ਜਿਹੜੀ ਸਾਡੀ ਸਿੱਖ ਰਾਜਨੀਤੀ ਹੈ ਮਹਾਰਾਜਾ ਰਜੀਤ ਸਿੰਘ ਦੀ ਸਾਡੇ ਸਿੱਖ ਰਾਜਨੀਤੀ ਕਿੰਨੀ ਚੰਗੀ ਰਾਜਨੀਤੀ ਰਹੀ ਉਸ ਰਾਜਨੀਤੀ ਦੇ ਵਿੱਚ ਸਭ ਤੋਂ ਵੱਧ ਗਿਣਤੀ ਮੁਸਲਮਾਨਾਂ ਦੀ ਦੂਜੇ ਨੰਬਰ ਤੇ ਹਿੰਦੂਆਂ ਦੀ ਤੀਜੇ ਨੰਬਰ ਤੇ ਸਿੱਖਾਂ ਦੀ ਗਿਣਤੀ ਸੀਗੀ ਉਸ ਸਿੱਖ ਰਾਜਨੀਤੀ ਦੇ ਵਿੱਚ ਹਰ ਇੱਕ ਨੂੰ ਇਨਸਾਫ਼ ਮਿਲਦਾ ਰਿਹਾ ਹਰ ਇੱਕ ਨੂੰ ਜਿਹੜੇ ਕਿ ਆਪਣੇ ਇਨਸਾਫ਼ ਮਿਲਦਾ ਰਿਹਾ ਪਰ ਹੁਣ ਮੇਰੀ ਬੇਨਤੀ ਇਹੀ ਹੈ ਪੰਜਾਬ ਦੇ ਲੋਕਾਂ ਨੂੰ ਜੇਕਰ ਕੋਈ ਨੌਜਵਾਨ ਜਿਨ੍ਹਾਂ ਨੇ ਪੰਜਾਬ ਦੀ ਗੱਲ ਕੀਤੀ ਤਾਂ ਸਰਕਾਰਾਂ ਨੇ ਬੜਾ ਤੱਕਾ ਕੀਤਾ ਤਾਂ ਉਹ ਸਾਨੂੰ ਸਾਡਾ ਫਰਜ਼ ਬਣਦਾ ਕਿ ਅਸੀਂ ਉਸ ਨੌਜਵਾਨ ਦਾ ਸਾਥ ਦੇਈਏ ਸੂ ਸਿੱਖ ਜੱਤੀ ਦੇ ਬੰਦੇ ਦਾ ਫਰਜ਼ ਹੈ ਕਿ ਉਸ ਨੌਜਵਾਨ ਦੀ ਸੋਚ ਨੂੰ ਸਮਝ ਕੇ ਖਡੂਰ ਸਾਹਿਬ ਦੀ ਜਿਹੜੀ ਜਿਮਣੀ ਚੋਣ ਹੈ ਉੱਥੇ ਭਾਈ ਅੰਮਰ ਕਪਾਲ ਜਿਹੜਾ ਪ੍ਰਚਾਰ ਕਰਨਾ ਚਾਹੁੰਦਾ ਹੈ ਖਾਸ ਕਰਕੇ ਮੀਡੀਆ ਬਹੁਤ ਵੱਡੀ ਪਾਵਰ ਹੈ ਕਿਉਂਕਿ ਮੇਰਦਾਰੀ ਦੇਖੋ ਛਾਲ ਦੇ ਸਾਰੇ ਸਾਰੇ ਸੋਸ਼ਲ ਮੀਡੀਆ ਅਕਾਊਂਟਰ ਨੇ ਬੰਦ ਕਰੇ ਪਏ ਨੇਗੇ ਪਰ ਜਿਹੜੇ ਜਿਹੜੇ ਵੀ ਚਾਹੁੰਦੇ ਨੇ ਕਿ ਚੰਗੇ ਪੇਚ ਕੋਈ ਗੱਲ ਕਰਨਾ ਚਾਹੁੰਦੇ ਨੇ ਨੌਜਵਾਨ ਤਾਂ ਆਪਣੇ ਤਰੀਕੇ ਨਾਲ ਉਸ ਸਾਡੇ ਨੌਜਵਾਨ ਦੀ ਆਪਾਂ ਸਾਥ ਦੇਈਏ ਸਹਾਇਤਾ ਦੇਈਏ ਕਾਹ ਕਿ ਜਿਹੜਾ ਕਿਉਂ ਜਿੱਤ ਕੇ ਉੱਥੋਂ ਕੋਈ ਜਿਹੜਾ ਜੇਲ੍ਹ ਦੇ ਵਿੱਚੋਂ ਬਾਹਰ ਆ ਸਕੇ ਵੀ ਜੇਲ੍ਹ ਤੋਂ ਬਾਹਰ ਆਉਣ ਦਾ ਕਿਹੜਾ ਤਰੀਕਾ ਕਿ ਜਿੰਨੇ ਵੀ ਅੱਜ ਤੱਕ ਲੀਡਰਾਂ ਦੇ ਉੱਪਰ ਜਿਹੜੇ ਕਈਆਂ ਦੇ ਉੱਪਰ ਜਿਹੜੇ ਇਹ ਜਿਹੜੇ ਬਹੁਤ ਘੱਟ ਬੰਦਿਆਂ ਦੇ ਉੱਪਰ ਜਿਹੜੇ ਇਹੋ ਜਿਹੇ ਧਰਾਮਾਂ ਲੱਗੀਆਂ ਲੱਗੀਆਂ ਪਰ ਜਦੋਂ ਜੇਲ੍ਹ ਦੇ ਜਦੋਂ ਜਿੱਤ ਜਾਂਦੇ ਨੇ ਤਾਂ ਜੇਲ੍ਹ ਦੇ ਵਿੱਚੋਂ ਆਉਣ ਦਾ ਜਿਹੜਾ ਤਰੀਕਾ ਉਹ ਸਹੀ ਹੋ ਜਾਂਦਾ ਹੈ ਪਰ ਸਾਨੂੰ ਸਾਰਿਆਂ ਨੂੰ ਬੇਨਤੀ ਆ ਵੀ ਤਾਂ ਕਰਕੇ ਜਿਹੜਾ ਉਹ ਨੌਜਵਾਨ ਸਾਡੇ ਡਿਬਰੂਗੜ ਦੇ ਜ਼ਿਲ੍ਹੇ ਚਾਹ ਸਕਦੇ ਨੇ ਜੇਕਰ ਤੁਸੀਂ ਉਹਨਾਂ ਨੂੰ ਵੋਟਾਂ ਪਾ ਕੇ ਜਿਤਾਉਂਗੇ ਜੇਕਰ ਤੁਸੀਂ ਉਹਨਾਂ ਸਾਥ ਦੇਵੋਗੇ ਦੇਖੋ ਕਿੰਤੂ ਪ੍ਰੰਤੂ ਮੈਨੂੰ ਪਤਾ ਬਹੁਤ ਕਰਨਿਆ ਜਿਹੜੇ ਕਿ ਦੂਜੀਆਂ ਪਾਰਟੀਆਂ ਨੇ ਦੇਖੋ ਜੀ ਬਹੁਤ ਸਾਰੇ ਗੱਲਾਂ ਉਹਨਾਂ ਨੇ ਬਣਾਉਣੀਆਂ ਨੇ ਬਣਾ ਲੈਣ ਦਾ ਉਹਦਾ ਕੰਮ ਹੈ ਹੋਰ ਬਹੁਤ ਸਾਰਾ ਦੇਖੋ ਤੁਸੀਂ ਏਜੰਡਾ ਪ੍ਰੋਪਗੈਂਡਾ ਹੈ ਚਲਾਉਣਗੇ ਉਹਨਾਂ ਨੇ ਚਲਾਉਣਾ ਹੀ ਹੈ ਉਹਨਾਂ ਨੇ ਇਸ ਕਰਕੇ ਆਪੋ ਜੀ ਦੀ ਪਰਵਾਹ ਨਹੀਂ ਕਰਨੀ ਪਰ ਆਪਾਂ ਜਿਹੜਾ ਕਿ ਆਪਾਂ ਆਪਣੇ ਇੱਕ ਰਸਤੇ ਚੱਲਣਾ ਇੱਕ ਏਜੰਡੇ 'ਤੇ ਚੱਲਣਾ ਆਪਾਂ ਆਪਾਂ ਸਾਹਦ ਗੀਏ ਕਿ ਆਪਣੀ ਜਿਹੜੀ ਰਾਜਨੀਤੀ ਹੈ ਪੰਜਾਬ ਦੀ ਬਦਲੀਏ ਆਪਣੇ ਹੱਕਾਂ ਦੀ ਗੱਲ ਕਰਨ ਵਾਲੇ ਲੋਕ ਅੱਗੇ ਲੈ ਕੇ ਆਈਏ ਇੰਨੀਆਂ ਗੱਲਾਂ ਕਰਨ ਲਈ ਮੈਂ ਧੰਨਵਾਦ